ਯੂਨੀਵਰਸਿਟੀ ਦੇ ਵਿੱਚ ਵੀ ਧਰਨਿਆਂ ਤੋਂ ਪਹਿਲਾਂ ਪੁਲਿਸ ਵੱਧ ਮੌਜੂਦ ਹੁੰਦੀ ਹੈ। ਇਸ ਯੂਨੀਵਰਸਿਟੀ ਦੇ ਵਿੱਚ ਜਦੋਂ ਚੋਣਾਂ ਵੇਲੇ ਹੁੱਲੜਬਾਜ਼ੀਆਂ ਹੁੰਦੀਆਂ ਨੇ, ਛੇੜਖਾਨੀਆਂ ਹੁੰਦੀਆਂ ਨੇ, ਹੁਣ ਗੱਡੀਆਂ ਦੀਆਂ ਐਂਟਰੀਆਂ ਬੈਨ ਹੋ ਰਹੀਆਂ, ਤੁਸੀਂ ਚੋਣਾਂ ਵੇਲੇ ਆ ਕੇ ਮਾਹੌਲ ਦੇਖੋ ਇੱਥੇ। ਇਹੀ ਪਾਰਟੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ, ਇਹਨਾਂ ਦੀਆਂ ਗੱਡੀਆਂ ਦੇ ਵਿੱਚ ਦਾਰੂਆਂ ਵੀ ਚੱਲਦੀਆਂ ਨੇ, ਨਸ਼ੇ ਵੀ ਚੱਲਦੇ ਆ, ਬਾਹਰਲੇ ਆਊਟਸਾਈਡਰ ਵੀ ਆਉਂਦੇ ਨੇ, ਬਾਹਰਲੀਆਂ ਗੱਡੀਆਂ ਸਭ ਕੁਝ ਆਉਂਦਾ ਹੈ। ਉਹ ਕਦੇ ਬੰਦ ਨਹੀਂ ਹੋਣਗੀਆਂ, ਉਦੋਂ ਨਹੀਂ ਬੈਰੀਕੇਡ ਇਹ ਲਾਏ ਜਾਂਦੇ, ਉਦੋਂ ਨਹੀਂ ਚੰਡੀਗੜ੍ਹ ਪੁਲਿਸ ਨਾਕਿਆਂ ਤੇ ਲਾਈ ਜਾਂਦੀ। ਲਾਉਂਦੇ ਕਦੋਂ ਨੇ? ਜਦੋਂ ਉਹਨਾਂ ਨੂੰ ਲੱਗਦਾ ਵੀ ਇਹਨਾਂ ਨੂੰ ਖਤਰਾ ਹੈ, ਇਹਨਾਂ ਦੀਆਂ ਪਾਲਿਸੀਆਂ ਨੂੰ ਖਤਰਾ ਹੈ, ਇਹਨਾਂ ਅਧਿਕਾਰੀਆਂ ਨੂੰ ਆਪਣੇ ਆਪ ਨੂੰ ਖਤਰਾ ਮਹਿਸੂਸ ਹੁੰਦਾ। ਅਸਲ ਵਿੱਚ ਮੈਨੂੰ ਲੱਗਦਾ ਵੀ ਉਹ ਟੋਹ ਕੇ ਦੇਖ ਰਹੇ ਨੇ ਵੀ ਕੀ ਮੋਰਚਾ ਆਪਦੀ ਮੌਤ ਤਾਂ ਨਹੀਂ ਮਰ ਜੂਗਾ, ਜਿਵੇਂ ਕਿਸਾਨ ਮੋਰਚੇ ਨਾਲ ਕੀਤਾ ਸੀ ਵੀ ਸਾਲ ਇਹਨਾਂ ਨੂੰ ਬਿਠਾਈ ਰੱਖੋ, ਠੰਡ ਆਈ, ਗਰਮੀ ਆਈ, ਕੁਛ ਨਾ ਕਦੇ ਨਾ ਕਦੇ ਤਾਂ ਇਹ ਅੱਕ ਹੀ ਜਾਣਗੇ।
ਜੀ। ਜੀ।
ਯੂਨੀਵਰਸਿਟੀ ਦੇ ਵਿੱਚ ਵੀ ਆਈ ਆ, ਤੁਸੀਂ ਆਪ ਸੋਚੋ ਵੀ ਜੇ ਅੱਜ ਇੱਕ ਧਰਨਾ ਲਾ ਕੇ ਦਸ ਤਰੀਕ ਦਾ ਇੱਕ ਇਕੱਠ ਕਰਕੇ ਅਸੀਂ ਹਫ਼ਤੇ ਦੇ ਅੰਦਰ ਅੰਦਰ ਇਹ ਫੈਸਲੇ ਨੂੰ ਵਾਪਸ ਕਰਾ ਦਈਏ ਤਾਂ ਕੱਲ ਨੂੰ ਤਾਂ ਇਹਨਾਂ ਲਈ ਹੋਰ ਸਮੱਸਿਆ ਖੜੀ ਹੁੰਦੀ ਹੈ। ਇਹਨਾਂ ਨੂੰ ਇਹ ਲੱਗਦਾ ਹੈ ਵੀ ਕੱਲ ਨੂੰ ਫੇਰ ਲੋਕਾਂ ਦਾ ਹੌਸਲਾ ਵਧੂਗਾ ਤੇ ਲੋਕ ਫੇਰ ਇਸੇ ਤਰ੍ਹਾਂ ਹੀ ਕਰਨਗੇ। ਦੋ ਸਾਲ ਪਹਿਲਾਂ A B V P ਦੀ ਇੱਥੇ ਗੱਡੀ ਦੇ ਵਿੱਚੋਂ ਸ਼ਰਾਬ ਫੜੀ ਗਈ, ਉਹਦੇ ਬਾਵਜੂਦ ਉਹਨਾਂ ਦਾ ਕੈਂਡੀਡੇਚਰ ਕੈਂਸਲ ਨਹੀਂ ਕੀਤਾ ਗਿਆ।
ਜੀ।
ਇਹ ਸ਼ਰੇਆਮ ਹੈ ਵੀ ਇੱਥੇ ਸਭ ਕੁਝ ਚੱਲਦਾ ਹੈ ਤੇ ਇਹਨਾਂ ਨੂੰ ਵੀ ਪਤਾ ਹੈ ਤੇ ਇਹਨਾਂ ਨੂੰ ਇਹ ਵੀ ਪਤਾ ਹੈ ਵੀ ਜੇ ਅਸੀਂ ਉਹ ਚਲਾਉਣਾ ਬੰਦ ਕਰਤਾ ਨਾ, ਫੇਰ ਵਿਦਿਆਰਥੀਆਂ ਦੀ ਰਾਜਨੀਤੀ ਇੱਥੇ ਹੋਰ ਤਰ੍ਹਾਂ ਨਾਲ ਚੱਲੂਗੀ, ਫੇਰ ਸਿਆਸਤ ਆ ਜਿਹੜੀ ਉਹ ਮੁੱਦਿਆਂ ਦੇ ਉੱਤੇ ਹੋਊਗੀ, ਜਿਵੇਂ ਬਾਹਰ ਚੱਲਦਾ ਵਾ। ਉਹ ਚਾਹੁੰਦੇ ਆ ਵੀ ਮੁੱਦਿਆਂ ਦੇ ਉੱਤੇ ਸਿਆਸਤ ਨਾ ਹੋਵੇ, ਸਿਆਸਤ ਕਾਹਦੇ ਨਾਲ ਹੋਵੇ? ਪੈਸੇ ਦੇ ਦਮ ਤੇ ਹੋਵੇ।
ਤਾਂ ਦੋਸਤੋ, ਮੈਂ Gurpreet Kotli, ਮੇਰੇ ਨਾਲ ਇਸ ਵਕਤ ਮੌਜੂਦ ਆ ਐਡਵੋਕੇਟ ਅਮਨ, ਹਨਾ? ਹੁਣ ਡੈਜ਼ਿਗਨੇਸ਼ਨ ਚੇਂਜ ਹੋ ਚੇਂਜ ਹੋ ਗਈ।
ਹਾਂਜੀ ਹਾਂਜੀ।
ਤੇ ਅਮਨ, ਕਿੱਦਾਂ ਜਿਹੜਾ ਹੈਗਾ ਇਸ ਸਾਰੇ ਮੂਵਮੈਂਟ ਨੂੰ ਦੇਖਦੇ ਹੋ?
ਮੈਨੂੰ ਲੱਗਦਾ ਵੀ ਇਹ ਬਹੁਤ ਚੰਗੀ ਗੱਲ ਆ ਜਿਸ ਹਿਸਾਬ ਨਾਲ ਲੋਕਾਂ ਦਾ ਹੁੰਗਾਰਾ ਮਿਲਿਆ ਵਾ, ਵੀ ਇਕੱਲੇ ਵਿਦਿਆਰਥੀ ਨਹੀਂ, ਅੱਜ ਪੰਜਾਬ ਦੇ ਹਰ ਵਰਗ ਤੋਂ ਹਰ ਤਰ੍ਹਾਂ ਦੇ ਲੋਕ ਅੱਜ ਇੱਥੇ ਪਹੁੰਚ ਰਹੇ ਨੇ। ਇਕੱਲੇ ਪੰਜਾਬ ਤੋਂ ਕਿਉਂ, ਆਸ-ਪਾਸ ਸਾਰੀਆਂ ਥਾਵਾਂ ਤੋਂ, ਜਿਨ੍ਹਾਂ ਨੂੰ ਇਹ ਲੱਗਦਾ ਵੀ ਅੱਜ ਯੂਨੀਵਰਸਿਟੀ ਗਈ ਸਾਡੇ ਹੱਥੋਂ। ਕੇਂਦਰ ਸਰਕਾਰ ਨੇ ਵੈਸੇ ਬਹੁਤ ਪਹਿਲਾਂ ਦਾ ਹਮਲਾ ਕੀਤਾ ਹੋਇਆ ਯੂਨੀਵਰਸਿਟੀ ਨੂੰ ਆਪਦੇ ਹੱਥਾਂ ਦੇ ਵਿੱਚ ਲੈਣ ਦਾ, ਪਰ ਅੱਜ ਜਿਹੜੇ ਹਿਸਾਬ ਨਾਲ ਯੂਨੀਵਰਸਿਟੀ ਨੂੰ ਲੈ ਕੇ ਲੋਕ ਚਿੰਤਾ ਜਤਾ ਰਹੇ ਨੇ, ਇਹ ਪਹਿਲਾਂ ਕਦੇ ਸਰਕਾਰਾਂ ਨੇ ਵੀ ਨਹੀਂ ਜਤਾਈ। ਤੇ ਅੱਜ ਉਹੀ ਸਰਕਾਰਾਂ, ਅਕਾਲੀ ਦਲ ਦੀ ਸਰਕਾਰ ਨੇ ਦੋ ਹਜ਼ਾਰ ਅੱਠ ਨੌ ਚ ਐਨ ਓ ਸੀ ਦਿੱਤਾ ਸੀ ਵੀ ਬਣਾ ਲਓ ਇਹਨੂੰ ਸੈਂਟਰਲ ਯੂਨੀਵਰਸਿਟੀ, ਸੋਚੋ ਅਕਾਲੀ ਦਲ ਦੀ ਸਰਕਾਰ ਨੇ।
ਅੱਛਾ ਜੀ।
ਤੇ ਅੱਜ ਉਹੀ ਸਰਕਾਰ ਦੇ ਨੁਮਾਇੰਦੇ ਇੱਥੇ ਆ ਕੇ ਬੋਲਣ ਦੇ ਮਜਬੂਰ ਨੇ ਵੀ ਅਸੀਂ ਨਹੀਂ ਜਾਣ ਦਿੰਦੇ। ਉਹੀ ਕਾਂਗਰਸ ਵਾਲੇ ਜਿਨ੍ਹਾਂ ਨੇ ਯੂਨੀਵਰਸਿਟੀ ਕਦੇ ਬਚਾਈ ਨਹੀਂ, ਆ ਆਮ ਆਦਮੀ ਪਾਰਟੀ ਵਾਲੇ ਜਿਨ੍ਹਾਂ ਨੇ ਕੁਝ ਨਹੀਂ ਕੀਤਾ ਇਹਦੇ ਲੈ ਕੇ। ਮਤਲਬ ਸਾਰੀਆਂ ਸਰਕਾਰਾਂ ਦੇ ਲੀਡਰ ਹਰ ਰੋਜ਼ ਇਸ ਮੋਰਚੇ ਦੇ ਉੱਤੇ ਪਹੁੰਚ ਰਹੇ ਨੇ, ਕਿਉਂਕਿ ਇਹ ਮੋਰਚੇ ਦੀ ਆਪਣੀ ਆਪਾਂ ਕਹਿ ਲਈਏ ਵੀ ਪੋਜੀਸ਼ਨ ਐਡੀ ਵੱਡੀ ਹੋ ਗਈ ਵੀ ਉਹਨਾਂ ਲੀਡਰਾਂ ਨੂੰ ਇੱਥੇ ਆ ਕੇ ਬੋਲਣਾ ਪੈ ਰਿਹਾ ਅੱਜ ਇਹਦੇ ਯੂਨੀਵਰਸਿਟੀ ਨੂੰ ਬਚਾਉਣ ਦੇ ਹੱਕ ਦੇ ਵਿੱਚ ਗਵਾਹੀਆਂ ਦੇਣੀਆਂ।
ਨਹੀਂ, ਜਦੋਂ ਉਹ ਬੋਲਦੇ ਆ ਫਿਰ ਸਵਾਲ ਵੀ ਹੁੰਦੇ ਹੋਣੇ ਆ, ਆ ਕੀ ਫਿਰ ਇੱਥੇ ਮਾਹੌਲ ਕੀ ਰਹਿੰਦਾ?
ਦੇਖੋ, ਜੇ ਤੁਸੀਂ ਕੁਝ ਨਹੀਂ ਕਰਦੇ, ਜੇ ਲੋਕਾਂ ਦੇ ਲੀਡਰ ਬਣ ਕੇ ਆਉਂਦੇ ਹੋ ਤੇ ਫਿਰ ਤੁਸੀਂ ਆਪਦੇ ਦਿੱਤੇ ਹੋਏ ਕੰਮ ਜਾਂ ਜਿਹੜੀ ਤੁਹਾਡੀਆਂ ਜ਼ਿੰਮੇਵਾਰੀਆਂ ਪੂਰੀਆਂ ਨਹੀਂ ਕਰੋਗੇ ਤਾਂ ਸਵਾਲ ਹੋਣਗੇ, ਤੇ ਸਵਾਲ ਹੋਣੇ ਵੀ ਚਾਹੀਦੇ ਆ।
ਜੀ।
ਜੇ ਸਵਾਲ ਨਹੀਂ ਹੋਣਗੇ ਤਾਂ ਇਹਦਾ ਮਤਲਬ ਹੈ ਵੀ ਲੋਕ ਜਿਹੜੇ ਨੇ ਉਹ ਸੋਚਦੇ ਨਹੀਂ ਹੈਗੇ।
ਹੂੰ।
ਜਿਹੜੇ ਲੋਕ ਸੋਚਦੇ ਆ, ਬੋਲਦੇ ਆ, ਜਿਹੜੇ ਆਸ-ਪਾਸ ਦੇਖਦੇ ਆ, ਜਿਹੜੀਆਂ ਤੁਹਾਡੀਆਂ ਹਰਕਤਾਂ ਨੂੰ ਨੋਟ ਕਰਦੇ ਨੇ, ਜਿਹੜੇ ਸੁਚੇਤ ਨੇ ਆਪਦੇ ਹੱਕਾਂ ਨੂੰ ਲੈ ਕੇ ਵੀ, ਫਿਰ ਉਹ ਲੋਕ ਬੋਲਣਗੇ ਤੇ ਉਹ ਸਵਾਲ ਬਿਲਕੁਲ ਹੋਣੇ ਚਾਹੀਦੇ, ਜਾਇਜ਼ ਹੈ ਬਿਲਕੁਲ।
ਐਡਾ ਵੱਡਾ ਇਕੱਠ ਹੋ ਗਿਆ ਦਸ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ। ਮੇਰੀ ਕਿਸਾਨ ਆਗੂਆਂ ਨਾਲ ਗੱਲ ਹੋਈ ਕਿ ਸੋਲਾਂ ਸਾਲਾਂ ਬਾਅਦ, ਦੋ ਹਜ਼ਾਰ ਨੌ ਤੋਂ ਬਾਅਦ ਸੋਲਾਂ ਸਾਲਾਂ ਬਾਅਦ ਜਿਹੜਾ ਕਿਸਾਨ ਮਜ਼ਦੂਰ ਜਾਂ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਅੰਦਰ ਆਈਆਂ ਹਨਾ, ਪਰ ਫਿਰ ਵੀ ਅੱਜ ਦੋ ਅੱਜ ਤਿੰਨ ਦਿਨ ਬੀਤਣ ਤੋਂ ਬਾਅਦ ਵੀ ਜਿਹੜਾ ਆਪਾਂ ਗੱਲ ਕਰੀਏ ਦਸ ਵਾਲਾ ਇਕੱਠ ਹੋਣ ਤੋਂ ਬਾਅਦ ਵੀ ਇੰਨੀ ਗਿਣਤੀ 'ਚ ਹੁਣ ਵੀ ਪਿੱਛੇ ਦੇਖੀ ਤਾਂ ਬਹੁਤ ਜ਼ਿਆਦਾ ਲੋਕ ਨੇ, ਪਰ ਜਿਹੜਾ ਵੀਸੀ ਉਹ ਟਸ ਤੋਂ ਮਸ ਨਹੀਂ ਹੋ ਰਹੀ ਸਰਕਾਰ, ਕੀ ਗੱਲ ਹੈ?
ਵਾਈਸ ਚਾਂਸਲਰ ਦਾ ਇਹ ਕਹਿਣਾ ਵੀ ਕੱਲ ਵਿਦਿਆਰਥੀਆਂ ਨੂੰ ਉਹਨਾਂ ਨੇ ਮੀਟਿੰਗ ਲਈ ਸੱਦਿਆ ਸੀ, ਜਿਹੜਾ ਮੋਰਚਾ ਹੈ, ਮੋਰਚੇ ਦੇ ਵਿਦਿਆਰਥੀ ਆਗੂਆਂ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦਾਂਗੇ।
ਜੀ। ਜੀ।
ਅਸਲ ਵਿੱਚ ਮੈਨੂੰ ਲੱਗਦਾ ਵੀ ਉਹ ਟੋਹ ਕੇ ਦੇਖ ਰਹੇ ਨੇ ਵੀ ਕੀ ਮੋਰਚਾ ਆਪਦੀ ਮੌਤ ਤਾਂ ਨਹੀਂ ਮਰ ਜੂਗਾ, ਜਿਵੇਂ ਕਿਸਾਨ ਮੋਰਚੇ ਨਾਲ ਕੀਤਾ ਸੀ ਵੀ ਸਾਲ ਇਹਨਾਂ ਨੂੰ ਬਿਠਾਈ ਰੱਖੋ, ਠੰਡ ਆਈ, ਗਰਮੀ ਆਈ, ਕੁਛ ਨਾ ਕਦੇ ਨਾ ਕਦੇ ਤਾਂ ਇਹ ਅੱਕ ਹੀ ਜਾਣਗੇ।
ਜੀ। ਜੀ।
ਯੂਨੀਵਰਸਿਟੀ ਦੇ ਵਿੱਚ ਵੀ ਆਈ ਆ, ਤੁਸੀਂ ਆਪ ਸੋਚੋ ਵੀ ਜੇ ਅੱਜ ਇੱਕ ਧਰਨਾ ਲਾ ਕੇ ਦਸ ਤਰੀਕ ਦਾ ਇੱਕ ਇਕੱਠ ਕਰਕੇ ਅਸੀਂ ਹਫ਼ਤੇ ਦੇ ਅੰਦਰ ਅੰਦਰ ਇਹ ਫੈਸਲੇ ਨੂੰ ਵਾਪਸ ਕਰਾ ਦਈਏ ਤਾਂ ਕੱਲ ਨੂੰ ਤਾਂ ਇਹਨਾਂ ਲਈ ਹੋਰ ਸਮੱਸਿਆ ਖੜੀ ਹੁੰਦੀ ਹੈ। ਇਹਨਾਂ ਨੂੰ ਇਹ ਲੱਗਦਾ ਹੈ ਵੀ ਕੱਲ ਨੂੰ ਫੇਰ ਲੋਕਾਂ ਦਾ ਹੌਸਲਾ ਵਧੂਗਾ ਤੇ ਲੋਕ ਫੇਰ ਇਸੇ ਤਰ੍ਹਾਂ। ਇੱਕ ਕੋਸ਼ਿਸ਼ ਇਹਨਾਂ ਦੀ ਇਹ ਹੁੰਦੀ ਹੈ ਵੀ ਇਹਦੇ ਅੰਦਰੋਂ ਇਹਨੂੰ ਪਾੜਿਆ ਜਾਵੇ, ਅੰਦਰੋਂ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਬਾਹਰੋਂ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਉਸ ਮਾਮਲੇ ਨੂੰ ਲੈ ਕੇ ਇਹ ਹਜੇ ਮੈਨੂੰ ਲੱਗਦਾ ਵੀ ਮੋਰਚੇ ਨੂੰ ਦੇਖ ਰਹੇ ਨੇ ਵੀ ਕਿੱਧਰ ਨੂੰ ਜਾ ਰਿਹਾ ਏ, ਤੇ ਉਸ ਹਿਸਾਬ ਨਾਲ ਹਜੇ ਆਲਦੋ ਯੂਨੀਵਰਸਿਟੀ ਨੇ ਇਹ ਲਿਖ ਕੇ ਦੇਤਾ ਵੀ ਇਹ ਕਹਿ ਰਹੇ ਨੇ, ਜੋ ਬਿਆਨ ਇਹਨਾਂ ਦਾ ਇਹ ਆਇਆ ਵੀ ਅਸੀਂ ਚੋਣਾਂ ਦਾ ਸ਼ਡਿਊਲ ਬਣਾ ਕੇ ਭੇਜਤਾ ਉੱਪਰ, ਹੁਣ ਉਹ ਚਾਂਸਲਰ ਦਫ਼ਤਰ ਨੇ ਉਹਨੂੰ ਅਪਰੂਵ ਕਰਕੇ ਭੇਜਣਾ, ਫਿਰ ਅਸੀਂ ਨੋਟੀਫਾਈ ਕਰ ਦਾਂਗੇ।
ਅਮਨ, ਜਿਵੇਂ ਮੰਨ ਲਓ ਬਾਹਰੋਂ ਸਮਰਥਨ ਆਇਆ, ਪਰ ਜਿਹੜੀ ਉਸ ਦਿਨ ਦੇਖਿਆ ਗਿਆ ਪੁਲਿਸ ਦਾ, ਜਿਹੜੀ ਚੰਡੀਗੜ੍ਹ ਪੁਲਿਸ ਹੁਣ ਵੀ ਅੰਦਰ ਹੁੰਦੀ ਆ, ਕਿਸੇ ਕੋਈ ਟਾਈਮ ਸੀ ਤਾਂ ਸਟੂਡੈਂਟ ਇੰਨੇ ਸਟੂਡੈਂਟ ਜਥੇਬੰਦੀਆਂ ਇੰਨੀਆਂ ਕਾਬਲ ਸੀ ਕਿ ਅੰਦਰ ਕੋਈ ਪੁਲਿਸ ਨਹੀਂ ਆ ਸਕਦੀ, ਚਾਹੇ ਅੰਦਰ ਗੋਲੀ ਚੱਲ ਜੇ।
ਵੜਦੀ ਸੀ ਬਿਲਕੁਲ। ਹਾਂਜੀ,
ਪਰ ਹੁਣ ਜਿਹੜੇ ਕਿੱਦਾਂ ਇਹ ਕਦੋਂ ਲੀਕ ਹੋਇਆ ਸਾਰਾ ਸਾਰਾ ਕਦੋਂ ਸਟੂਡੈਂਟ ਜਥੇਬੰਦੀਆਂ ਇੰਨੀਆਂ ਵੀਕ ਹੋਈਆਂ ਜਾਂ ਸਟੂਡੈਂਟ ਇੰਨੇ ਵੀਕ ਹੋ ਗਏ, ਜਿਹੜੀ ਚੰਡੀਗੜ੍ਹ ਪੁਲਿਸ ਆ ਜਿਹੜੀ ਹੁਣ ਅੰਦਰ ਆ ਕੇ ਡੰਡੇ ਵੀ ਮਾਰ ਜਾਂਦੀ ਹੈ?
ਇਹ ਨਾ ਪਿਛਲੇ ਪੰਦਰਾਂ ਸਾਲ ਤੋਂ ਆਪਾਂ ਜਾਂ ਵੀਹ ਸਾਲ ਤੋਂ ਲਾ ਲਈਏ, ਜਦੋਂ ਸਾਰੇ ਕਿਤੇ ਹੀ ਵਿਦਿਆਰਥੀ ਲਹਿਰਾਂ ਥੱਲੇ ਨੂੰ ਗਈਆਂ ਨੇ, ਉਦੋਂ ਕੈਂਪਸਾਂ ਦੇ ਅੰਦਰ ਜਿਹੜੇ ਨੇ ਪੁਲਿਸ ਦੀਆਂ ਛਾਉਣੀਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ। ਹਰੇਕ ਕੈਂਪਸ ਨੇ ਜਿਹੜੇ ਉੱਥੇ ਵਿਦਿਆਰਥੀਆਂ ਦੀ ਜੇ ਰਾਜਨੀਤੀ ਹੁੰਦੀ ਹੈ, ਜਦੋਂ ਵਿਦਿਆਰਥੀ ਲੜਦੇ ਨੇ ਤਾਂ ਉਹਨਾਂ ਨੂੰ ਇਸ ਗੱਲ ਤੋਂ ਇੰਨੀ ਸਮੱਸਿਆ ਨਹੀਂ ਵੀ ਇੱਥੇ ਡੀਜੇ ਨਾਈਟ ਹੁੰਦੀ ਹੈ ਤੇ ਉਹਦੇ 'ਚ ਕੋਈ ਗੋਲੀ ਚੱਲ ਜੇ, ਉਹਦੇ ਲਈ ਨਹੀਂ ਆਊਗੀ ਪੁਲਿਸ।
ਜੀ। ਜੀ।
ਪਰ ਜੇ ਇੱਥੇ ਵਿਦਿਆਰਥੀ ਫੀਸਾਂ ਵਾਲਾ ਧਰਨਾ ਲਾ ਰਹੇ ਨੇ ਤੇ ਇੱਕ ਬੈਰੀਕੇਡ ਵੀ ਪੱਟ ਦਿੰਦੇ ਨੇ, ਉਹਦੇ ਲਈ ਪੁਲਿਸ ਪਹਿਲਾਂ ਆ ਕੇ ਖੜੀ ਹੁੰਦੀ ਹੈ। ਇਸ ਕਰਕੇ ਉਹਨਾਂ ਨੂੰ ਸਮੱਸਿਆ ਕਿੱਥੋਂ, ਉਹਨਾਂ ਨੂੰ ਸੋਚਦੇ ਹੋਏ ਲੜਦੇ ਹੋਏ ਵਿਦਿਆਰਥੀਆਂ ਤੋਂ ਸਮੱਸਿਆ ਵੱਧ ਹੈ। ਉਹਨਾਂ ਨੂੰ ਜਿਵੇਂ ਜੇ ਐਨ ਯੂ ਜਾਮੀਆ ਮਿਲੀਆ ਦੇ ਵਿੱਚ ਵੀ ਜਦੋਂ ਵਿਦਿਆਰਥੀ ਲੜੇ ਨੇ, ਉਹ ਬੋਲੇ ਨੇ, ਉਹਨਾਂ ਨੇ ਉਹਨਾਂ ਨੂੰ ਅੰਦਰ ਲਾਇਬ੍ਰੇਰੀ ਦੇ ਵਿੱਚ ਪੜ੍ਹਿਆ ਹੋਇਆਂ ਨੂੰ ਵੀ ਆ ਕੇ ਕੁੱਟ ਕੇ ਗਏ ਨੇ ਤਾਂ ਕਿ ਕੱਲ ਨੂੰ ਬੋਲਣ ਨਾ ਵਿਦਿਆਰਥੀ। ਉਹੀ ਤਰ੍ਹਾਂ ਦਾ ਇੱਥੇ ਹੈ ਵੀ ਇਸ ਯੂਨੀਵਰਸਿਟੀ ਦੇ ਵਿੱਚ ਵੀ ਧਰਨਿਆਂ ਤੋਂ ਪਹਿਲਾਂ ਪੁਲਿਸ ਵੱਧ ਮੌਜੂਦ ਹੁੰਦੀ ਹੈ। ਇਸ ਯੂਨੀਵਰਸਿਟੀ ਦੇ ਵਿੱਚ ਜਦੋਂ ਚੋਣਾਂ ਵੇਲੇ ਹੁੱਲੜਬਾਜ਼ੀਆਂ ਹੁੰਦੀਆਂ ਨੇ, ਛੇੜਖਾਨੀਆਂ ਹੁੰਦੀਆਂ ਨੇ, ਹੁਣ ਗੱਡੀਆਂ ਦੀਆਂ ਐਂਟਰੀਆਂ ਬੈਨ ਹੋ ਰਹੀਆਂ, ਤੁਸੀਂ ਚੋਣਾਂ ਵੇਲੇ ਆ ਕੇ ਮਾਹੌਲ ਦੇਖੋ ਇੱਥੇ। ਇਹੀ ਪਾਰਟੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ, ਇਹਨਾਂ ਦੀਆਂ ਗੱਡੀਆਂ ਦੇ ਵਿੱਚ ਦਾਰੂਆਂ ਵੀ ਚੱਲਦੀਆਂ ਨੇ, ਨਸ਼ੇ ਵੀ ਚੱਲਦੇ ਆ, ਬਾਹਰਲੇ ਆਊਟਸਾਈਡਰ ਵੀ ਆਉਂਦੇ ਨੇ, ਬਾਹਰਲੀਆਂ ਗੱਡੀਆਂ ਸਭ ਕੁਝ ਆਉਂਦਾ ਹੈ। ਉਹ ਕਦੇ ਬੰਦ ਨਹੀਂ ਹੋਣਗੀਆਂ। ਉਦੋਂ ਨਹੀਂ ਬੈਰੀਕੇਡ ਇਹ ਲਾਏ ਜਾਂਦੇ, ਉਦੋਂ ਨਹੀਂ ਚੰਡੀਗੜ੍ਹ ਪੁਲਿਸ ਨਾਕਿਆਂ ਤੇ ਲਾਈ ਜਾਂਦੀ ਹੈ। ਲਾਉਂਦੇ ਕਦੋਂ ਨੇ? ਜਦੋਂ ਉਹਨਾਂ ਨੂੰ ਲੱਗਦਾ ਵੀ ਇਹਨਾਂ ਨੂੰ ਖਤਰਾ ਹੈ, ਇਹਨਾਂ ਦੀਆਂ ਪਾਲਿਸੀਆਂ ਨੂੰ ਖਤਰਾ ਹੈ, ਇਹਨਾਂ ਅਧਿਕਾਰੀਆਂ ਨੂੰ ਆਪਣੇ ਆਪ ਨੂੰ ਖਤਰਾ ਹੈ, ਇਹਨਾਂ ਦੇ ਮੂਹਰੇ ਢਾਲ ਬਣ ਕੇ ਚੰਡੀਗੜ੍ਹ ਪੁਲਿਸ ਖੜੋਂਦੀ।
ਜਿਵੇਂ ਅੱਜ ਦੇਖਿਆ ਕਿ ਜਿਹੜਾ ਹੈਗਾ ਲੰਗਰ ਵੀ ਚੈੱਕ ਹੋ ਕੇ ਆਉਂਦਾ, ਉਦੋਂ ਤੁਸੀਂ ਕਹਿੰਦੇ ਉਦੋਂ ਡੱਗੀਆਂ 'ਚ ਸ਼ਰਾਬ ਵੀ ਨਹੀਂ ਚੈੱਕ ਹੋ ਕੇ ਆਉਂਦੀ।
ਹਾਂਜੀ, ਹਾਂ, ਬਿਲਕੁਲ ਕੁਝ ਨਹੀਂ ਚੈੱਕ ਹੁੰਦਾ। ਚੈੱਕ ਹੋ ਕੇ ਸਗੋਂ ਇਸ ਛੱਡੋ, ਦੋ ਸਾਲ ਪਹਿਲਾਂ ਏਬੀਵੀਪੀ ਦੀ ਇੱਥੇ ਗੱਡੀ ਦੇ ਵਿੱਚੋਂ ਸ਼ਰਾਬ ਫੜੀ ਗਈ, ਉਹਦੇ ਬਾਵਜੂਦ ਉਹਨਾਂ ਦਾ ਕੈਂਡੀਡੇਚਰ ਕੈਂਸਲ ਨਹੀਂ ਕੀਤਾ ਗਿਆ।
ਜੀ।
ਇਹ ਸ਼ਰੇਆਮ ਹੈ ਵੀ ਇੱਥੇ ਸਭ ਕੁਝ ਚੱਲਦਾ ਹੈ ਤੇ ਇਹਨਾਂ ਨੂੰ ਵੀ ਪਤਾ ਹੈ, ਤੇ ਇਹਨਾਂ ਨੂੰ ਇਹ ਵੀ ਪਤਾ ਹੈ ਵੀ ਜੇ ਅਸੀਂ ਉਹ ਚਲਾਉਣਾ ਬੰਦ ਕਰਤਾ ਨਾ, ਫਿਰ ਵਿਦਿਆਰਥੀਆਂ ਦੀ ਰਾਜਨੀਤੀ ਇੱਥੇ ਹੋਰ ਤਰ੍ਹਾਂ ਨਾਲ ਚੱਲੂਗੀ, ਫਿਰ ਸਿਆਸਤ ਆ ਜਿਹੜੀ ਉਹ ਮੁੱਦਿਆਂ ਦੇ ਉੱਤੇ ਹੋਊਗੀ। ਜਿਵੇਂ ਬਾਹਰ ਚੱਲਦਾ ਵਾ, ਉਹ ਚਾਹੁੰਦੇ ਆ ਵੀ ਮੁੱਦਿਆਂ ਦੇ ਉੱਤੇ ਸਿਆਸਤ ਨਾ ਹੋਵੇ, ਸਿਆਸਤ ਕਾਹਦੇ ਨਾਲ ਹੋਵੇ? ਪੈਸੇ ਦੇ ਦਮ ਤੇ, ਹੇਰਾ ਫੇਰੀਆਂ ਦੇ ਦਮ ਦੇ ਉੱਤੇ।
ਜੇ ਦੇਖਿਆ ਜਾਵੇ ਸਟੂਡੈਂਟ ਜਥੇਬੰਦੀਆਂ ਚ ਇਸ ਵਾਰ ਏਬੀਵੀਪੀ ਦਾ ਪ੍ਰਧਾਨ ਜਿੱਤ ਗਿਆ, ਹਨਾ, ਕੀ ਕੀ ਲੱਗਦਾ ਉਹ ਜਿਹੜਾ ਹੈਗਾ ਵੀ ਅੱਜ ਉੱਥੇ ਸਭ ਤੋਂ ਵੱਡਾ ਧਰਨਾ ਹੋ ਰਿਹਾ, ਠੀਕ ਆ, ਜਿਹੜਾ ਕਿ ਆਪਾਂ ਜਮਹੂਰੀ ਹੱਕਾਂ ਵਾਸਤੇ ਆ, ਤੇ ਫਿਰ ਇਹ ਕਿਵੇਂ ਹੋ ਸਕਦਾ ਕਿ ਮੰਨ ਲਾ ਸਟੂਡੈਂਟ ਉਹਨੂੰ ਵੱਧ ਵੋਟਾਂ ਪਾ ਕੇ ਜਾਂ ਮੰਨ ਲਾ ਆਪਾਂ ਕਿ ਏਬੀਵੀਪੀ ਜਿੱਤ ਗਈ ਹੈ, ਪਰ ਜਿਹੜਾ ਦੂਜੇ ਪਾਸੇ ਜੇ ਦੇਖਿਆ ਜਾਵੇ ਧਰਨੇ 'ਚ ਵੀ ਲੋਕ ਬਹੁਤ ਆ, ਹੁਣ ਕੀ ਜਾਂ ਤਾਂ ਵੋਟਾਂ ਵਾਲੇ ਅੱਡ ਸੀਗੇ ਜਾਂ ਇਹ ਅੱਡ ਹੈ?
ਨਹੀਂ, ਵੋਟਾਂ ਵਾਲੇ ਮਾਮਲੇ ਦੇ ਵਿੱਚ ਸਿੱਧਾ ਸਪਸ਼ਟ ਆਏ ਨਹੀਂ ਹੈਗਾ ਵੀ ਜਿਹੜਾ ਬੰਦੇ ਨੂੰ ਵੋਟਾਂ ਪਈਆਂ ਨੇ ਉਹਨੂੰ ਬਹੁਮਤ ਬਹੁਤ ਹੈ।
ਜੀ।
ਇਹਦੇ ਵਿੱਚ ਜਿਵੇਂ ਹੁਣ ਪ੍ਰਧਾਨ ਸੱਤ ਏਬੀਵੀਪੀ ਦਾ ਜਿੱਤਿਆ, ਵਾਈਸ ਪ੍ਰਧਾਨ ਸੱਥ ਦਾ ਜਿੱਤਿਆ, ਇੱਕ ਪੋਸਟ ਦੇ ਉੱਤੇ ਕੋਈ ਹੋਰ ਬੰਦੇ ਮਤਲਬ ਹਾਂ ਸੋਪੂ ਦਾ ਮੁੰਡਾ ਜਨਰਲ ਜਨਰਲ ਸੈਕਟਰੀ ਜਿੱਤਿਆ ਤੇ ਇੱਕ ਜੁਆਇੰਟ ਸੈਕਟਰੀ ਦੀ ਪੋਸਟ ਹੈ, ਉਹਦੇ ਉੱਤੇ ਮੋਹਿਤ ਮੰਡੇਰ ਨਾਲ ਜਿੱਤਿਆ।
ਸੋਪੋ ਦਾ ਜਿੱਤਿਆ ਜਨਰਲ ਸੈਕਟਰੀ। ਜੀ।
ਇਹ ਚਾਰੇ ਬੰਦਿਆਂ ਦੀ ਸਿਆਸਤ ਤੇ ਪਾਰਟੀਆਂ ਬਿਲਕੁਲ ਅੱਡ ਅੱਡ ਨੇ। ਹੁੰਦਾ ਕੀ ਆ, ਇਸ ਯੂਨੀਵਰਸਿਟੀ ਦੇ ਵਿੱਚ ਬੰਦੇ ਅੱਡ ਅੱਡ ਸੀਟਾਂ ਦੇ ਉੱਤੇ ਆਪਦੀ ਆਪਦੀ ਕਰਦੇ ਨੇ ਕੰਟੈਸਟ ਤੇ ਅੰਦਰੋਂ ਹੁੰਦੀ ਆ ਕ੍ਰਾਸ VOTING ਵੀ ਮੈਂ ਤੈਨੂੰ ਆਹ ਸੀਟ ਤੇ ਵੋਟ ਪਵਾ ਦੇਣਾ, ਤੂੰ ਮੈਨੂੰ ਇਸ ਸੀਟ ਤੇ ਵੋਟ ਪਵਾ ਦੇ।
ਜੀ।
ਦੂਸਰਾ ਇੱਥੋਂ ਚੱਲਦੀਆਂ ਨੇ ਧੜੇਬਾਜ਼ੀਆਂ, ਬਹੁਤ ਸਾਰੇ ਤਰੀਕਿਆਂ ਦੇ ਨਾਲ ਤੁਹਾਡੀਆਂ ਵੋਟਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ।
ਹੂੰ। ਜੀ।
ਤੇ ਵੋਟਾਂ ਨੂੰ ਬਣਾਉਣ ਦਾ ਜਿਹੜਾ ਤਰੀਕਾ ਹੈ ਵੀ ਅਸਲ ਵਿੱਚ ਲਿੰਗਦੋ ਦੀਆਂ ਗਾਈਡਲਾਈਨਸ ਇਹ ਕਹਿੰਦੀਆਂ ਨੇ ਵੀ ਤੁਸੀਂ ਪੰਜ ਹਜ਼ਾਰ ਤੋਂ ਵੱਧ ਇੱਕ ਬੰਦੇ ਨੇ ਖਰਚ ਨਹੀਂ ਕਰਨਾ ਆਪਦੀ ਚੋਣਾਂ ਦੇ ਉਹਦੇ ਤੇ, ਤੇ ਪੰਜ ਹਜ਼ਾਰ ਦੇ ਤਾਂ ਇੱਕ ਵਾਰ ਦੇ ਪੋਸਟਰ ਸਾਰੀ ਯੂਨੀਵਰਸਿਟੀ ਦੇ ਵਿੱਚ ਇਹ ਲਾ ਦਿੰਦੇ ਨੇ।
ਜੀ। ਜੀ।
ਉਤਲੇ ਜਿਹੜੀਆਂ ਡੀਜੇ ਪਾਰਟੀਆਂ ਨੇ, ਜਿਹੜੀਆਂ ਕਲੱਬਾਂ 'ਚ ਪਾਰਟੀਆਂ ਨੇ, ਕੁੜੀਆਂ ਨੂੰ ਬਿਊਟੀ ਪਾਰਲਰ ਦੇ ਪੈਕੇਜ ਦੇਣੇ ਨੇ, ਜਿਹੜੇ ਜਿਹੜੀਆਂ ਸ਼ਰਾਬਾਂ ਵੰਡਣੀਆਂ ਨੇ, ਨੋਟ ਦੇ ਉੱਤੇ ਨੋਟ ਦਾ ਕਿਹੜਾ ਨੰਬਰ ਹੈ ਉਹ ਤੁਹਾਨੂੰ ਦੇ ਦਿੱਤਾ ਜਾਊਗਾ।
ਹੂੰ।
ਤੁਸੀਂ ਬਾਹਰ ਜਿਹੜੇ ਠੇਕੇ ਨੇ ਉਹਨੂੰ ਜਾ ਕੇ ਉਹ ਨੋਟ ਦਾ ਨੰਬਰ ਨੋਟ ਕਰਾਉਣਾ, ਉਹ ਦੱਸੂਗਾ ਤੁਹਾਨੂੰ ਦਾਰੂ ਦੀਆਂ ਕਿੰਨੀਆਂ ਬੋਤਲਾਂ ਮਿਲਣਗੀਆਂ। ਇਸ ਲੈਵਲ ਤੱਕ ਦਾ ਨੈਕਸਸ ਅੰਦਰ ਸੈੱਟ ਹੈ। ਇਹ ਸਭ ਕੁਝ ਚੱਲਦਾ ਕਿੱਥੋਂ ਚੱਲਦਾ? ਉੱਤੋਂ ਪਾਰਟੀਆਂ ਵਾਲੇ ਪੈਸੇ ਲਾਉਂਦੇ ਨੇ।
ਹੂੰ।
ਜੇ ਕਾਂਗਰਸ ਲਾਉਂਦੀ ਹੈ, ਜੇ ਭਾਜਪਾ ਲਾਉਂਦੀ ਹੈ, ਅਕਾਲੀ ਦਲ ਲਾਉਂਦੀ ਹੈ, ਉਹਨਾਂ ਸਭ ਨੂੰ ਇਹ ਹੁੰਦਾ ਵੀ ਸਾਡੇ ਇੱਥੋਂ ਬੰਦੇ ਵੜਨ, ਫੇਰ ਸਾਡੀ ਚੜ੍ਹਾਈ ਹੋਵੇ, ਅਸੀਂ ਇੱਥੋਂ ਆਪਦੀ ਐਮਪੀ ਐਮਐਲਏ ਬਣਾਈਏ, ਤਿਆਰ ਕਰੀਏ। ਪਰ
ਕਿਤੇ ਕਿਸੇ ਦੇ ਨਾਲ ਇਹ ਤਾਂ ਨਹੀਂ ਜਿਹੜਾ ਹੈਗਾ ਜਿਹੜੀਆਂ ਜਿਹੜੀਆਂ ਸਟੂਡੈਂਟ ਜਥੇਬੰਦੀਆਂ ਸੀ, ਖਾਇਆ ਸੋਪੋ ਹੋ ਗਿਆ, ਕੁਛ ਹੋ ਗਿਆ, ਜਾਂ ਹੋਰ ਜਿਹੜੀਆਂ ਸਟੂਡੈਂਟ ਆਰਗੇਨਾਈਜ਼, ਉਹਨਾਂ ਦਾ ਫਿਰ ਇਸੇ ਕਰਕੇ ਖਤਮ ਹੋ ਗਿਆ।
ਬਹੁਤੀਆਂ ਜਿਹੜੀਆਂ ਖਾਤਮਾ ਇਸੇ ਕਰਕੇ ਹੋਇਆ ਕਿਉਂਕਿ ਜਦੋਂ ਪੈਸਾ ਬਹੁਤ ਵੱਡੇ ਪੱਧਰ ਤੇ ਵਹਾਇਆ ਜਾਂਦਾ ਨਾ ਪਾਣੀ ਵਾਂਗੂ, ਤਾਂ ਉਦੋਂ ਫਿਰ ਵਿਦਿਆਰਥੀਆਂ ਦੇ ਵਿੱਚ ਜਿਹੜੀ ਸੁਚਾਰੂ ਰਾਜਨੀਤੀ ਆ ਉਹ ਬਹੁਤ ਪਿੱਛੇ ਰਹਿ ਜਾਂਦੀ ਹੈ।
ਜੀ।
ਤੇ ਇਸੇ ਕਰਕੇ ਉਹਨਾਂ ਨੂੰ ਇਸੇ ਕਰਕੇ ਆ ਗੱਡੀਆਂ ਕਦੇ ਬੰਦ ਨਹੀਂ ਹੁੰਦੀਆਂ, ਉਹਦੇ ਵਿੱਚ ਸਟਿੱਕਰਬਾਜ਼ੀਆਂ ਕਦੇ ਬੰਦ ਨਹੀਂ ਹੁੰਦੀਆਂ। ਤੁਸੀਂ ਉਹਨਾਂ ਨੂੰ ਦੱਸ ਵੀ ਦਿਓ। ਹੁਣ ਭਾਜਪਾ ਵਾਲੇ ਕੀ ਚਾਹੁੰਦੇ ਨੇ ਵੀ ਵਿਦਿਆਰਥੀ ਜਿਹੜਾ ਨਵਾਂ ਨਵਾਂ ਆਇਆ ਯੂਨੀਵਰਸਿਟੀ ਦੇ ਵਿੱਚ ਉਹ ਇਸ ਮਾਹੌਲ 'ਚ ਰੰਗਿਆ ਜਾਵੇ, ਸਾਨੂੰ ਕੋਈ ਸਮੱਸਿਆ ਨਹੀਂ, ਉਹ ਖਾਓ ਪੀਓ ਐਸ਼ ਕਰੋ ਵਾਲੇ ਕਲਚਰ ਦੇ ਵਿੱਚ ਯੂਜ਼ ਟੂ ਹੋ ਜੇ, ਕੋਈ ਪ੍ਰੋਬਲਮ ਨਹੀਂ।
ਹੂੰ।
ਪਰ ਜੇ ਉਹ ਧਰਨਿਆਂ ਤੇ ਆਉਂਦਾ ਤਾਂ ਸਾਨੂੰ ਬਹੁਤ ਵੱਡੀ ਸਮੱਸਿਆ ਹੈ।
ਫਿਰ ਉਹ ਐਫੀਡੇਵਿਟ ਹੀ ਲੈ ਲੈਂਦੇ ਆ।
ਬਿਲਕੁਲ, ਫਿਰ ਇਸੇ ਕਰਕੇ ਤਾਂ ਐਫੀਡੇਵਿਟ ਪਹਿਲਾਂ ਲਿਖਵਾਇਆ ਉਹਨਾਂ ਨੇ।
ਹੂੰ।
ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਸੈਨੇਟ ਦਾ ਤਾਂ ਬਾਅਦ ਚੋਂ ਅਨਾਉਂਸ ਹੋਇਆ ਨਾ, ਐਫੀਡੇਵਿਟ ਪਹਿਲਾਂ ਬਣਵਾਇਆ।
ਜੀ।
ਉਹਨਾਂ ਨੂੰ ਪਤਾ ਸੀ ਵੀ ਉਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅਨਾਉਂਸ ਕਰਨਾ ਹੈ ਵੀ ਸੈਨੇਟ ਆ ਜਿਹੜਾ ਇਸ ਧਰਨੇ ਦੇ ਵਿੱਚ ਵਿਦਿਆਰਥੀ ਨਾ ਪਹੁੰਚਣ। ਇਸ ਕਰਕੇ ਪਹਿਲਾਂ ਉਹ ਇਨਸ਼ੋਰ ਕਰਦੇ ਨੇ, ਉਹਨਾਂ ਨੂੰ ਅਗਲੇ ਕਦਮਾਂ ਦਾ ਪਤਾ ਹੁੰਦਾ, ਉਹ ਤੋਂ ਪਹਿਲਾਂ ਉਹ ਇਹੋ ਜਿਹਾ ਕਦਮ ਚੱਕਦੇ ਨੇ ਵੀ ਐਫੀਡੇਵਿਟ ਲਓ ਵੀ ਤੁਹਾਡੀ ਜ਼ੁਬਾਨ ਅਸੀਂ ਬੰਦ ਕਰ ਦਿੱਤੀ ਯੂਨੀਵਰਸਿਟੀ ਦੇ ਵਿੱਚ।
ਜੇ ਸੈਨੇਟ ਚੋਣ ਮੰਨ ਲਓ ਜਿਹੜੇ ਸੈਨੇਟ ਆਰਐਸਐਸ ਦੇ ਹੱਥਾਂ 'ਚ ਚਲੇ ਜਾਂਦੇ, ਫਿਰ ਕਿੱਦਾਂ ਦਾ ਸਿਲੇਬਸ ਹੋਊਗਾ, ਕੀ ਕੀ ਗੱਲਾਂ ਹੋਣਗੀਆਂ ਤੁਹਾਡੇ ਹਿਸਾਬ ਨਾਲ, ਕੀ ਕੀ ਇੰਪਲੀਮੈਂਟ?
ਸਿਲੇਬਸ ਤਾਂ ਤੁਸੀਂ ਹੁਣ ਦੇਖ ਲਓ ਵੀ ਪੂਰੇ ਦੇਸ਼ ਦੇ ਵਿੱਚ ਜਿਸ ਤਰ੍ਹਾਂ ਦਾ ਸਿਲੇਬਸ ਹੋ ਰਿਹਾ, ਉਹ ਪੁਰਾਣੀਆਂ ਵੇਦਾਂ ਵਾਲੀਆਂ ਚੀਜ਼ਾਂ ਜਾ ਕੇ ਪੜ੍ਹਾਈਆਂ ਜਾ ਰਹੀਆਂ ਨੇ। ਸਿਲੇਬਸਾਂ ਦੇ ਵਿੱਚ ਸੋਧਾਂ ਕੀਤੀਆਂ ਗਈਆਂ ਨੇ, ਜਿਹੜੇ ਕੋਈ ਵੀ ਜਮਹੂਰੀਅਤ ਦੇ ਉੱਤੇ, ਜਿਹੜੇ ਕੋਈ ਆਜ਼ਾਦੀ ਦੇ ਉੱਤੇ, ਜਿਹੜੇ ਭਗਤ ਸਿੰਘ ਹੋਣਾਂ ਦੇ ਉੱਤੇ। ਪਹਿਲਾਂ ਵਾਲਾ ਸਿਲੇਬਸ ਵੀ ਕੋਈ ਬਹੁਤਾ ਚੰਗਾ ਨਹੀਂ ਹੈਗਾ, ਕਿਉਂਕਿ ਸਾਨੂੰ ਸਾਡੇ ਗਦਰੀਆਂ ਬਾਰੇ ਕੋਈ ਬਹੁਤਾ ਪੜ੍ਹਾਇਆ ਨਹੀਂ ਜਾਂਦਾ ਸਾਡੇ ਸਿਲੇਬਸਾਂ ਦੇ ਵਿੱਚ।
ਜੀ
ਭਗਤ ਸਿੰਘ ਬਾਰੇ ਕੋਈ ਬਹੁਤਾ ਚੰਗਾ ਰੋਲ ਨਹੀਂ ਹੈਗਾ ਸਿਲੇਬਸਾਂ ਦੇ ਵਿੱਚ, ਗਾਂਧੀ ਬਹੁਤਾ ਪੜ੍ਹਾਇਆ ਜਾਂਦਾ ਵਾ। ਜਾਂ ਆਪਾਂ ਇਹ ਗੱਲ ਕਰੀਏ ਵੀ ਇੱਕ ਚੁਣਵੀਂ ਥੋੜ੍ਹਾ ਜਿਹਾ ਇੱਕ ਸੈਕਸ਼ਨ ਹੈ ਜਿਹੜਾ ਪੜ੍ਹਾਇਆ ਜਾਂਦਾ ਕੋਈ ਚੰਗਾ, ਪਰ ਉਹ ਜਿਹੜਾ ਜਿਹੜਾ ਮਾੜਾ ਮੋਟਾ ਚੰਗਾ ਹੈ, ਜਿਵੇਂ ਪਾਸ਼ ਦੀ ਕਵਿਤਾ ਨੂੰ ਸਿਲੇਬਸ ਦੇ ਵਿੱਚੋਂ ਕੱਢ ਦੇਣਾ, ਜਾਂ ਆਪਾਂ ਕਹਿ ਲਈਏ ਲਾਲ ਸਿੰਘ ਦਿਲ ਵਰਗੇ ਜਿਹੜੇ ਕਵੀ ਨੇ, ਜਾਂ ਹੋਰ ਜਿਹੜੇ ਚੰਗੇ ਵਧੀਆ ਲੇਖਕ ਨੇ, ਪ੍ਰੇਮਚੰਦ ਵਰਗੇ ਨੇ, ਕੋਈ ਹੋਰ ਨੇ, ਉਹਨਾਂ ਦੀ ਸਿਲੇਬਸਾਂ ਦੇ ਵਿੱਚੋਂ ਗਾਇਬ ਕਰ ਦੇਣੀ ਹੈ। ਲਿਆਉਣਾ ਕੀ ਹੈ? ਲਿਆਉਣੀਆਂ ਆਪਦੇ ਤਰ੍ਹਾਂ ਦੀਆਂ ਧਾਰਮਿਕ ਜਾਤੀਵਾਦੀ ਜਿਹੜੀਆਂ ਹੋਰ ਮਤਲਬ ਮੁਸਲਮਾਨਾਂ ਨੂੰ ਉਹ ਦੁਸ਼ਮਣ ਬਣਾ ਕੇ ਪੇਸ਼ ਕਰਨਾ, ਇਹੋ ਜਿਹੀਆਂ ਚੀਜ਼ਾਂ ਨੂੰ ਲਿਆ ਕੇ ਸਿਲੇਬਸਾਂ ਦੇ ਵਿੱਚ ਪੇਸ਼ ਕਰਨਾ। ਨਾਲ ਰਿਸਰਚਾਂ ਕਿਹੋ ਜਿਹੇ ਮੁੱਦਿਆਂ ਦੇ ਉੱਤੇ ਕਰਨੀਆਂ ਵੀ ਗੋਹੇ ਦੇ ਉੱਤੇ, ਇਹਦੇ ਉੱਤੇ ਵੀ ਜਿਹੜੀਆਂ ਮਤਲਬ ਜਾਂ ਗਣੇਸ਼ ਦਾ ਪਲਾਸਟਿਕ ਸਰਜਰੀ ਨਾਲ ਸਿਰ ਲਾਤਾ ਸੀ, ਜਾਂ ਇਹੋ ਜਿਹੀਆਂ ਮਤਲਬ ਬਿਲਕੁਲ ਹੀ ਮਿਥਿਹਾਸ ਵਾਲੀਆਂ ਗੱਲਾਂ ਜਿਹੜੀ ਵਿਗਿਆਨ ਬਿਲਕੁਲ ਐਕਸੈਪਟ ਨਹੀਂ ਕਰਦੀ, ਉਹ ਚੀਜ਼ਾਂ ਸਾਰੀਆਂ। ਦੂਸਰਾ, ਇੱਥੇ ਬੰਦੇ ਆਪਦੇ ਲਾਉਣੇ ਤਾਂ ਕਿ ਉਹ ਆਪਦੇ ਹਿਸਾਬ ਨਾਲ ਯੂਨੀਵਰਸਿਟੀ ਨੂੰ ਸੈੱਟ ਕਰ ਸਕਣ, ਤਾਂ ਕਿ ਆਉਣ ਵਾਲੇ ਵਿਦਿਆਰਥੀ ਜਿਹੜੇ ਨੇ ਉਹਨਾਂ ਨੂੰ ਸੋਚਣਾ ਖਤਮ ਕਰ ਦਿੱਤਾ ਜਾਵੇ, ਲੜਨ ਦੀ ਤਾਕਤ ਉਹਨਾਂ ਵਿੱਚੋਂ ਖੋਹ ਲਈ ਜਾਵੇ ਤੇ ਉਹਨਾਂ ਨੂੰ ਸਿਰਫ ਤੇ ਸਿਰਫ ਇੱਕ ਰੱਟੂ ਤੋਤੇ ਬਣਾ ਕੇ ਇਸ ਯੂਨੀਵਰਸਿਟੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ।
ਹੂੰ ਜੇ ਦੇਖਿਆ ਜਾਵੇ ਅਮਨ, ਤੁਸੀਂ ਜਿਹੜਾ ਪਹਿਲਾਂ ਪੀ ਐਸ ਯੂ ਲਲਕਾਰ ਵੱਲੋਂ ਲਗਭਗ ਬੁਲਾਰੇ ਹੀ ਰਹੇ ਹੋ, ਤੁਹਾਨੂੰ ਸਾਰੇ ਤੁਹਾਨੂੰ ਜਾਣਦੇ ਆ, ਕਿਸਾਨ ਅੰਦੋਲਨ ਵਿੱਚ ਲੜੇ ਹੋ। ਫਿਲਹਾਲ ਤੁਸੀਂ ਪਾਸ ਆਊਟ ਹੋ ਗਏ, ਹੁਣ ਤੁਸੀਂ ਮੈਨੂੰ ਲੱਗਦਾ ਜਿਹੜੇ ਹੈਗੇ ਆ ਪ੍ਰੈਕਟਿਸ ਸ਼ੁਰੂ ਕਰ ਲਈ ਆ ਆਪਦੀ ਨਾ।
ਹਾਂਜੀ ਹਾਂਜੀ
ਇਹ ਯੂਨੀਵਰਸਿਟੀ ਦੇ ਵਿੱਚ ਜੋ ਤੁਸੀਂ ਹੰਢਾਇਆ, ਪੜ੍ਹਿਆ ਹੈ ਨਾ, ਸਟਰਗਲ ਕੀਤਾ, ਉਹਦਾ ਫਿਰ ਆਉਣ ਵਾਲੀ ਲਾਈਫ ਦੇ ਵਿੱਚ ਕੀ ਇਫੈਕਟ ਰਹਿੰਦਾ ਮਨ?
ਦੇਖੋ, ਇਫੈਕਟ ਤਾਂ ਨਹੀਂ, ਮੈਨੂੰ ਲੱਗਦਾ ਵੀ ਇਹ ਬਹੁਤ ਚੰਗੀ ਚੀਜ਼ ਹੈ ਵੀ ਤੁਸੀਂ ਜਦੋਂ ਵਿਦਿਆਰਥੀ ਸਿਆਸਤ ਦੇ ਵਿੱਚ ਹੁੰਦੇ ਹੋ ਤਾਂ ਤੁਸੀਂ ਵਿਦਿਆਰਥੀਆਂ ਦੇ ਵਿੱਚ ਵਿਦਿਆਰਥੀ ਜੀਵਨ ਚ ਹੁੰਦੇ ਹੋ ਤਾਂ ਤੁਸੀਂ ਬਹੁਤ ਇਹੋ ਜਿਹੀਆਂ ਕੈਂਪਸਾਂ ਦੇ ਵਿੱਚ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਸਿੱਖਦੇ ਹੋ। ਇੱਕ ਪੜ੍ਹਾਈ ਕਲਾਸਰੂਮ ਦੇ ਅੰਦਰ ਜਿਹੜੀ ਪੜ੍ਹਾਈ ਹੈ ਉਹ ਤਾਂ ਹਰ ਤਰ੍ਹਾਂ ਦੀ ਪ੍ਰਾਈਵੇਟ ਸਰਕਾਰੀ ਯੂਨੀਵਰਸਿਟੀ ਦੇ ਵਿੱਚ ਮਿਲ ਜੂਗੀ, ਤੁਹਾਨੂੰ ਡਿਗਰੀਆਂ ਕੋਈ ਵੀ ਦੇ ਸਕਦਾ ਹੈ।
ਜੀ ਜੀ
ਜੇ ਤੁਸੀਂ ਪ੍ਰਾਈਵੇਟ ਯੂਨੀਵਰਸਿਟੀ 'ਚ ਜਾਂਦੇ ਹੋ ਉਹ ਮਹਿੰਗੀ ਮਿਲਦੀ ਹੈ, ਜੇ ਸਰਕਾਰੀ 'ਚ ਜਾਂਦੇ ਹੋ ਸਸਤੀ ਮਿਲ ਜਾਂਦੀ ਹੁੰਦੀ ਹੈ।
ਜੀ ਜੀ
ਪਰ ਉਸ ਕਲਾਸਰੂਮ ਦੀ ਪੜ੍ਹਾਈ ਨਾਲੋਂ ਜਿਹੜੀ ਸਕੂਲਾਂ ਤੇ ਯੂਨੀਵਰਸਿਟੀਆਂ ਦਾ ਇੱਕ ਫਰਕ ਆ ਉਹਦਾ ਵਖਰੇਵਾਂ ਤਾਂ ਕਰਨਾ ਪੈਣਾ ਨਾ। ਸਕੂਲਾਂ ਦੇ ਵਿੱਚ ਫਿਕਸ ਟਾਈਮ ਹੁੰਦਾ, ਤੁਸੀਂ ਕਲਾਸ 'ਚ ਜਾਂਦੇ ਹੋ, ਵਾਪਸ ਆਉਂਦੇ ਹੋ, ਘਰੇ ਪਹੁੰਚ ਜਾਂਦੇ ਹੋ।
ਹੂੰ
ਪਰ ਯੂਨੀਵਰਸਿਟੀਆਂ ਦੇ ਵਿੱਚ ਇੱਕ ਕਲਾਸਰੂਮ ਤੋਂ ਬਾਹਰਲੀ ਪੜ੍ਹਾਈ ਆ ਜਿਹਨੂੰ ਭਗਤ ਸਿੰਘ ਕਹਿੰਦਾ ਹੈ ਵਿਦਿਆਰਥੀ ਤੇ ਰਾਜਨੀਤੀ, ਉਹ ਸਿਆਸਤ ਦੇ ਵਿੱਚ ਭਾਗ ਲਓ ਜਿਹੜੀ ਸਿਆਸਤ ਇਹ ਤੈਅ ਕਰਦੀ ਹੈ ਵੀ ਤੁਸੀਂ ਪਾਉਣਾ ਕੀ ਆ, ਪਹਿਨਣਾ ਕੀ ਆ, ਖਾਣਾ ਕੀ ਆ, ਤੁਸੀਂ ਕੁੜੀਆਂ ਨੇ ਹੋਸਟਲ ਚੋਂ ਕਿਹੜੇ ਵੇਲੇ ਬਾਹਰ ਨਿਕਲਣਾ, ਤੁਹਾਡੀਆਂ ਫੀਸਾਂ ਕਿੰਨੀਆਂ ਹੋਣਗੀਆਂ।
ਹੂੰ
ਇਹ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਆ ਕੇ ਸਿੱਖਣ ਨੂੰ ਮਿਲਦੀਆਂ। ਜਦੋਂ ਇੱਥੇ ਆ ਕੇ ਤੁਸੀਂ ਵਿਦਿਆਰਥੀਆਂ ਦੇ ਨਾਲ ਇਕੱਠੇ ਹੁੰਦੇ ਹੋ, ਯੂਨੀਅਨ ਬਣਾਉਂਦੇ ਹੋ, ਲੜਦੇ ਹੋ, ਮਸਲਿਆਂ ਦੇ ਉੱਤੇ ਬੋਲਦੇ ਹੋ, ਤਾਂ ਮੈਨੂੰ ਲੱਗਦਾ ਵੀ ਉਹ ਤੋਂ ਬਹੁਤ ਸਾਰੀਆਂ ਚੀਜ਼ਾਂ ਸਮਾਜ ਬਾਰੇ ਕੀ ਚੰਗਾ ਕੀ ਮਾੜਾ ਤੇ ਆਪਦੇ ਹੱਕਾਂ ਲਈ ਬੋਲਣਾ ਤੁਸੀਂ ਸਿੱਖਦੇ ਹੋ। ਮੈਂ ਜਿਹੜੇ ਕਾਲਜ 'ਚ, ਮੈਂ ਪਹਿਲਾਂ ਇੱਕ ਪ੍ਰਾਈਵੇਟ ਯੂਨੀਵਰਸਿਟੀ ਤੋਂ ਪੜ੍ਹੀ ਹਾਂ, ਚਿਤਕਾਰਾ ਯੂਨੀਵਰਸਿਟੀ ਤੋਂ, ਉੱਥੇ ਕੁੜੀਆਂ ਨੂੰ ਸ਼ਾਮ ਨੂੰ ਛੇ ਵਜੇ ਤਾਲੇ ਲਾ ਕੇ ਅੰਦਰ ਬੰਦ ਕਰ ਦਿੱਤਾ ਜਾਂਦਾ ਸੀ।
ਜੀ।
ਇੱਥੇ ਹੋਸਟਲ ਦੇਖੋ, ਕੁੜੀਆਂ ਨੇ ਲੜ ਕੇ ਆਪਦੇ ਹੋਸਟਲ ਚੌਵੀ ਘੰਟੇ ਖੁਲਾਏ ਨੇ। ਉਹ ਅਸੀਂ ਉਸ ਵੇਲੇ ਇੱਕ ਵੱਡਾ ਧਰਨਾ ਕੁੜੀਆਂ ਨੇ ਸੰਘਰਸ਼ ਕੀਤਾ ਤੇ ਫੀਸਾਂ ਦੇ ਵਾਧੇ ਵਾਪਸ ਕਰਾਏ ਨੇ।
ਹੂੰ।
ਉੱਥੇ ਤਾਂ ਤੁਸੀਂ ਧਰਨਾ ਨਹੀਂ ਲਾ ਸਕਦੇ, ਉੱਥੇ ਤਾਂ ਗੇਟ ਤੋਂ ਅੰਦਰ ਨਹੀਂ ਜਾ ਸਕਦੇ। ਹੁਣ ਚੰਡੀਗੜ੍ਹ ਯੂਨੀਵਰਸਿਟੀ ਹੈ ਇਹਨਾਂ ਦੇ ਰਾਜ ਸਭਾ ਦੇ ਮੈਂਬਰਾਂ ਦੀ, ਉਹ ਜਾਂ ਆਪਣੀ ਲਵਲੀ ਯੂਨੀਵਰਸਿਟੀ ਹੈ, ਜਿੰਨੀਆਂ ਇਹ ਯੂਨੀਵਰਸਿਟੀਆਂ ਨੇ ਪ੍ਰਾਈਵੇਟ ਯੂਨੀਵਰਸਿਟੀਆਂ, ਸਿਰਫ ਦੁਕਾਨਾਂ ਖੁੱਲੀਆਂ ਹੋਈਆਂ ਨੇ, ਜਿੱਥੇ ਤੁਸੀਂ ਇਸ ਤਰ੍ਹਾਂ ਦਾ ਧਰਨਾ ਲਾਉਣ ਬਾਰੇ ਸੋਚ ਹੀ ਨਹੀਂ ਸਕਦੇ। ਤੁਹਾਡੇ ਤੋਂ ਪਹਿਲਾਂ ਹੀ ਸ਼ਰਤਾਂ ਲਿਖਾ ਦਿੱਤੀਆਂ ਜਾਂਦੀਆਂ ਵੀ ਇਹਨਾਂ ਸ਼ਰਤਾਂ ਦੇ ਅਧੀਨ ਤੁਹਾਨੂੰ ਮਿਲੂਗਾ, ਜੇ ਤੁਸੀਂ ਮਾੜੀ ਮੋਟੀ ਆਪਦੀ ਆਵਾਜ਼ ਚੱਕਦੇ ਹੋ ਤੁਹਾਨੂੰ ਬਾਹਰ ਕਰ ਦਿੱਤਾ ਜਾਂਦਾ। ਤੇ ਪਰ ਇਹਨਾਂ ਦੀ ਕੋਸ਼ਿਸ਼ ਇਹੀ ਆ ਵੀ ਇਹ ਜਿਹੜੀਆਂ ਯੂਨੀਵਰਸਿਟੀਆਂ ਨੇ ਇਹਨਾਂ ਨੂੰ ਉਸੇ ਤਰ੍ਹਾਂ ਬਣਾਇਆ ਜਾਵੇ, ਇੱਕ ਕਿਲੇ ਬਣਾ ਦਿੱਤਾ ਜਾਵੇ ਜਿਹਦੇ ਵਿੱਚ ਉਹਨਾਂ ਦੀ ਮਰਜ਼ੀ ਦੇ ਮੁਤਾਬਕ ਪੜ੍ਹਾਈ ਹੋਊਗੀ, ਉਹਨਾਂ ਦੀ ਮਰਜ਼ੀ ਦੇ ਮੁਤਾਬਕ ਵਿਦਿਆਰਥੀ ਬੋਲਣਗੇ ਤੇ ਉਸੇ ਹਿਸਾਬ ਨਾਲ ਸਿਆਸਤ ਹੋਊਗੀ।
ਜੇ ਦੇਖਿਆ ਜਾਵੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪ੍ਰਾਈਵੇਟ ਅਦਾਰੇ ਨੇ, ਚਾਹੇ ਪੰਜਾਬ ਦੇ ਸਟੂਡੈਂਟ ਪਲਾਨ ਕਰਕੇ ਬਾਹਰ ਚਲੇ ਗਏ, ਪਰ ਅਦਰ ਸਟੇਟ ਦੇ ਸਟੂਡੈਂਟ ਬਹੁਤ ਜ਼ਿਆਦਾ ਜਿਹੜਾ, ਚਾਹੇ ਆਪਾਂ ਕਹੀਏ ਆ ਤੁਹਾਡੇ ਮੋਹਾਲੀ ਖਰੜ ਦੇ ਇਲਾਕੇ ਵਾਲੀਆਂ ਯੂਨੀਵਰਸਿਟੀ ਵਾਲੇ ਗਏ, ਚਾਹੇ ਆਪਾਂ ਜਦੋਂ ਆਪਾਂ ਪਟਿਆਲੇ ਦੇ ਰਾਹ ਦੀਆਂ ਯੂਨੀਵਰਸਿਟੀਆਂ, ਬਠਿੰਡੇ ਵਾਲੇ ਪਾਸੇ ਬਹੁਤ ਹੈ। ਜਿਸ ਤਰ੍ਹਾਂ ਪ੍ਰਾਈਵੇਟ ਮੰਨ ਲਾ ਵੀ ਕਹਿੰਦੇ ਲੱਡੂ ਵੇਚਣ ਵਾਲਿਆਂ ਨੇ ਯੂਨੀਵਰਸਿਟੀਆਂ ਖੋਲ੍ਹੀਆਂ ਜਦੋਂ, ਹਨਾ, ਤੇ ਮਤਲਬ ਜਿਹੜਾ ਹੈਗਾ ਜਿਸ ਤਰ੍ਹਾਂ ਜਿਹੜੀ ਆਪਾਂ ਕਹੀਏ ਸਿੱਖਿਆ ਸਿੱਖਿਆ ਵਪਾਰੀਆਂ ਦੇ ਹੱਥ ਚਲੀ ਗਈ ਹੈ, ਇਹਦਾ ਨੁਕਸਾਨ ਕਿਵੇਂ ਦੇ?
ਹੂੰ ਨੁਕਸਾਨ ਇਹੀ ਹੈ ਵੀ ਹੁਣ ਜੇ ਸਿੱਖਿਆ ਉਹਨਾਂ ਦੇ ਹੱਥਾਂ ਦੇ ਵਿੱਚ ਹੋਊਗੀ, ਫਿਰ ਇੱਕ ਬਹੁਤ ਹੀ ਛੋਟਾ ਸੈਕਸ਼ਨ ਪੜ੍ਹ ਸਕਦਾ। ਜਿਵੇਂ ਹੁਣ ਮੈਂ ਵਕਾਲਤ ਕੀਤੀ ਹੈ, ਇਸ ਯੂਨੀਵਰਸਿਟੀ ਤੋਂ ਕੀਤੀ ਹੈ, ਇਸ ਯੂਨੀਵਰਸਿਟੀ ਦੇ ਵਿੱਚ ਮੇਰੀ ਪੂਰੀ ਵਕਾਲਤ ਦੀ ਡਿਗਰੀ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ, ਤਿੰਨ ਸਾਲ ਦੀ ਡਿਗਰੀ।
ਜੀ। ਕਿੰਨੇ ਸਾਲ ਦੀ ਸੀ?
ਤੁਸੀਂ ਸੋਚੋ ਵੀ ਮੇਰੀ ਸਾਲ ਦੀ ਦਸ ਤੋਂ ਪੰਦਰਾਂ ਹਜ਼ਾਰ ਫੀਸ ਸੀ, ਤਿੰਨ ਸਾਲ ਦੀ ਡਿਗਰੀ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਇੱਥੇ ਹੋਈ ਹੈ।
ਅੱਛਾ ਜੀ। ਹੂੰ।
ਪਰ ਜੇ ਤੁਸੀਂ ਇਹੀ ਕਿਸੇ ਪ੍ਰਾਈਵੇਟ ਯੂਨੀਵਰਸਿਟੀ ਤੋਂ ਕਰਦੇ ਹੋ, ਉੱਥੇ ਘੱਟੋ ਘੱਟ ਡੇਢ ਤੋਂ ਦੋ ਲੱਖ ਰੁਪਈਆ ਘੱਟੋ ਘੱਟ ਇੱਕ ਸਾਲ ਦੀ ਫੀਸ ਹੈ। ਜੇ ਮਤਲਬ ਛੇ ਲੱਖ ਘੱਟੋ ਘੱਟ ਹੈ, ਤੁਸੀਂ ਇਹ ਲਗਾ ਲਓ ਵੀ ਇਹ ਇਹੀ ਇਹ ਚਾਹੁੰਦੇ ਨੇ ਵੀ ਇਹਦੇ ਨਾਲੋਂ ਬਾਰਾਂ ਗੁਣਾ ਵੱਧ ਫੀਸ ਦੇਣਾ।
ਮਤਲਬ ਛੇ ਲੱਖ ਦੇ ਕੋਲ।
ਜੇ ਅੱਜ ਯੂਨੀਵਰਸਿਟੀਆਂ ਪ੍ਰਾਈਵੇਟ ਹੋਈਆਂ, ਉਹਦੇ ਕਈ ਨੁਕਸਾਨ ਨੇ। ਇੱਕ, ਡਿਗਰੀਆਂ ਡਿਪਲੋਮੇ ਬਹੁਤ ਮਹਿੰਗੇ ਹੋ ਜਾਣੇ ਆ, ਆਮ ਲੋਕਾਂ ਦੇ ਨੌਜਵਾਨ ਧੀਆਂ ਪੁੱਤ ਪੜ੍ਹ ਹੀ ਨਹੀਂ ਸਕਣਗੇ ਕਦੇ ਵੀ, ਇੱਥੇ ਕਰਜ਼ੇ ਲੈ ਕੇ ਵੀ ਪੜ੍ਹਨਾ ਉਹਨਾਂ ਲਈ ਔਖਾ ਹੋ ਜਾਣਾ ਵਾ। ਦੂਸਰਾ, ਇਹੋ ਜਿਹੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਇਹ ਰਾਜਨੀਤੀ ਹੈ, ਜਿਹੜੀ ਸਿਆਸਤ, ਜਿਹੜੀ ਵਿਦਿਆਰਥੀ ਆਪਣੇ ਹੱਕਾਂ ਲਈ ਲੜਨਾ ਸਿੱਖਦੇ ਨੇ। ਅਸੀਂ ਵੀ ਤਾਂ ਇਸ ਯੂਨੀਵਰਸਿਟੀ ਦੇ ਵਿੱਚੋਂ ਤਿਆਰ ਹੋ ਕੇ ਨਿਕਲੇ ਹਾਂ।
ਜੀ
ਬਹੁਤੇ ਵਿਦਿਆਰਥੀ ਜਿਹੜੇ ਸੀ ਏ ਐਨ ਆਰ ਸੀ ਦਾ ਵਿਰੋਧ ਕਰਦੇ ਰਹੇ ਨੇ, ਜਿਨ੍ਹਾਂ ਨੇ ਸ਼ਾਹੀਨ ਬਾਗ ਵਾਲੇ ਪ੍ਰੋਟੈਸਟ ਕੀਤੇ ਨੇ, ਜਿਹੜੇ ਪੂਰੀ ਦੁਨੀਆ ਦੇ ਵਿੱਚ ਵੀ ਕਿਤੇ ਵੀ ਜਦੋਂ ਕਿਤੇ ਲੋਕ ਲੜਦੇ ਨੇ ਤਾਂ ਉਹਨਾਂ ਵਿੱਚੋਂ ਵਿਦਿਆਰਥੀ ਮੋਢੀ ਹੁੰਦੇ ਨੇ, ਮੋਹਰੀ ਹੁੰਦੇ ਨੇ। ਅੱਜ ਫਿਲਸਤੀਨ ਦੇ ਹੱਕ ਦੇ ਵਿੱਚ ਆਵਾਜ਼ਾਂ ਆ ਰਹੀਆਂ ਨੇ, ਨਿਊਯਾਰਕ ਦੇ ਵਿੱਚ ਟਰੰਪ ਸਰਕਾਰ ਨੂੰ ਉੱਥੋਂ ਦੀਆਂ ਵਿਦਿਆਰਥੀ ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦੇ ਨੇ ਉਹਨਾਂ ਨੇ ਨਾਸੀ ਧੂੰਆਂ ਲਿਆ ਰੱਖਿਆ, ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ, ਉਹਨਾਂ ਤੇ ਕੇਸ ਪਾਏ ਜਾ ਰਹੇ, ਵਿਦਿਆਰਥੀ ਚੁੱਪ ਨਹੀਂ ਹੋ ਰਹੇ, ਕਿਉਂਕਿ ਵਿਦਿਆਰਥੀ ਨੌਜਵਾਨ ਤਬਕਾ ਇੱਕ ਚੜ੍ਹਦੇ ਸੂਰਜ ਵਰਗਾ ਹੁੰਦਾ ਹੈ ਵੀ ਉਹਦੀ ਰੋਸ਼ਨੀ ਜਿਹੜੀ ਹੈ ਉਹਦੇ ਨਾਲ ਉਹ ਜਿਵੇਂ ਆਪਾਂ ਕਹਿ ਲਈਏ ਉਹਦੇ 'ਚ ਸੇਕ ਨਹੀਂ ਹੁੰਦਾ, ਪਰ ਉਹਦੇ 'ਚ ਅੰਦਰ ਇੱਕ ਜੋਸ਼ ਹੁੰਦਾ ਪੂਰਾ, ਤੇ ਉਸੇ ਜੋਸ਼ ਦੇ ਨਾਲ ਉਹ ਸਮਾਜ ਦੇ ਵਿੱਚ ਹਰੇਕ ਬੁਰਾਈਆਂ ਦੇ ਖਿਲਾਫ ਉਹ ਲੜਨਾ ਸਿੱਖਦਾ ਹੈ ਤੇ ਉਹ ਬੋਲਦਾ ਵੀ ਹੈ।
ਜੀ। ਹੂੰ।
ਉਸੇ ਜਵਾਨੀ ਦੇ ਜੋਸ਼ ਦੇ ਨਾਲ, ਹੋਸ਼ ਦੇ ਨਾਲ ਜਦੋਂ ਇਹੋ ਜਿਹੀਆਂ ਸਰਕਾਰਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਨੂੰ ਚੈਲੰਜ ਕਰਦਾ, ਤਾਂ ਇਹੀ ਉਹਨਾਂ ਨੂੰ ਮਨਜ਼ੂਰ ਨਹੀਂ। ਇਸ ਕਰਕੇ ਸਿਆਸਤ ਤੋਂ ਦੂਰ ਕਰਨਾ, ਪੜ੍ਹਾਈਆਂ ਤੋਂ ਦੂਰ ਕਰਨਾ ਤੇ ਆਪਣੇ ਹਿਸਾਬ ਨਾਲ ਰੱਟੂ ਤੋਤੇ ਬਣਾਉਣਾ ਜਾਂ ਆਪਦੇ ਹਿਸਾਬ ਦੇ ਬੰਦੇ ਬਣਾ ਕੇ ਇੱਥੋਂ ਕੱਢਣਾ, ਇਸ ਕਰਕੇ ਇਹੋ ਜਿਹੀ ਸਿਆਸਤ ਦੇ ਵਿੱਚ ਇਹਨਾਂ ਨੇ ਲੀਡਰ ਆਪਦੇ ਬਿਠਾਏ ਨੇ ਉੱਪਰ, ਵਾਈਸ ਚਾਂਸਲਰ ਤੇ ਸਾਰੇ ਬੰਦੇ ਆਪਦੇ ਬਿਠਾਏ ਨੇ। ਸੈਨੇਟ ਦੇ ਵਿੱਚ ਇਹਨਾਂ ਦਾ ਕੰਟਰੋਲ ਨਹੀਂ ਤਾਂ ਸੈਨੇਟ ਖਤਮ ਕਰੋ ਜਾਂ ਆਪਦੇ ਬੰਦੇ ਨਾਮਜ਼ਦ ਕਰਕੇ ਲਿਆਓ। ਤੇ ਚੌਥੇ ਨੰਬਰ ਤੇ ਆਪਦੀ ਰਾਜਨੀਤੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਲੈ ਕੇ ਜਾਣ ਲਈ ਏਬੀਵੀਪੀ ਵਰਗੀਆਂ ਜਥੇਬੰਦੀਆਂ ਆਪਣੀਆਂ ਬਣਾਓ
ਮਤਲਬ ਕਿ ਸਟੂਡੈਂਟ ਬਾਡੀ ਤੋਂ ਲੈ ਕੇ ਫਿਰ ਜਿਹੜੀ ਇਲੈਕਟਡ ਬਾਡੀ ਤੱਕ ਸਾਰਾ ਕੁਝ ਹੈ।
ਉੱਪਰ ਤੱਕ ਸਾਰੀ ਸਾਰਾ ਕੁਝ ਆਪਦੇ ਕੰਟਰੋਲ।
ਜੇ ਦੇਖਿਆ ਜਾਵੇ ਜਿਵੇਂ ਜਿਸ ਤਰ੍ਹਾਂ ਆਪਣੇ ਗੁਆਂਢੀ ਦੇਸ਼ ਦੇ ਵਿੱਚ ਹੋਇਆ, ਆਪਾਂ ਕਹਿੰਦੇ ਨੇਪਾਲ ਦੇ ਵਿੱਚ ਜਨਜੀ ਅੰਦੋਲਨ ਹੋਇਆ ਹਨਾ, ਕਿ ਜਿਸ ਤਰ੍ਹਾਂ ਆਪਾਂ ਕਹੀਏ ਉਸ ਦਿਨ ਪੰਜਾਬ ਤੋਂ ਜਾਂ ਹਰਿਆਣੇ ਤੋਂ ਆਉਣ ਵਾਸਤੇ ਲੋਕਾਂ ਨੂੰ ਅੰਦਰ ਤੱਕ ਅਲਾਉ ਕਰਤਾ, ਚਾਹੇ ਥੋੜ੍ਹੀਆਂ ਮੋਟੇ ਆਪਾਂ ਕਹੀਏ ਉਹ ਤਾਂ ਜਿੱਥੇ ਘੱਟ ਸੀਗੇ ਉੱਥੇ ਡਾਂਗਾ ਸੋਟੀ ਚੱਲੇ। ਬਾਅਦ ਚ ਕੀ ਲੱਗਦਾ ਕਿਤੇ ਨਾ ਕਿਤੇ ਸਰਕਾਰ ਨੂੰ ਇਹ ਵੀ ਡਰ ਆ ਕਿਤੇ ਜਿਹੜਾ ਇਹ ਜਿਹੜੀ ਹੈਗੀ ਮੌਬ ਉਸ ਤਰ੍ਹਾਂ ਨਾ ਕਿਤੇ ਪਲਟ?
ਬਿਲਕੁਲ ਡਰ ਹੈ, ਕਿਉਂ ਨਹੀਂ ਡਰ ਉਹਨਾਂ ਨੂੰ? ਉਹਨਾਂ ਨੂੰ ਅਮਿਤ ਸ਼ਾਹ ਇਸ ਤੋਂ ਬਾਅਦ ਬਿਆਨ ਦਿੰਦਾ ਵੀ ਜਿਹੜਾ ਕੁਝ ਉੱਥੇ ਹੋਇਆ ਉਹ ਤੋਂ ਬਾਅਦ ਹੁਣ ਦਿੱਲੀ ਦੇ ਵਿੱਚ ਲੋਕ ਵਿਦਿਆਰਥੀ ਨੇ, ਉਹ ਸੜਕਾਂ ਤੇ ਨੇ ਲਾਲ ਕਿਲੇ ਦੇ ਆਸ-ਪਾਸ, ਉਹ ਕਾਹਦੇ ਲਈ ਕਰ ਰਹੇ ਨੇ ਧਰਨਾ? ਵੀ ਪ੍ਰਦੂਸ਼ਣ ਬਹੁਤ ਜ਼ਿਆਦਾ ਵੱਧ ਗਿਆ। ਸਰਕਾਰ ਜਿਹੜੀ ਹੈ ਉਹ ਫੈਕਟਰੀਆਂ ਦੇ ਉੱਤੇ ਕੋਈ ਕੰਟਰੋਲ ਨਹੀਂ ਲਾ ਰਹੀ। ਦਿੱਲੀ ਦੇ ਆਸ-ਪਾਸ ਸਾਰੀਆਂ ਫੈਕਟਰੀਆਂ ਨੇ, ਤਾਜ ਮਹਿਲ ਉਹ ਖਰਾਬ ਹੁੰਦਾ ਜਾ ਰਿਹਾ, ਸਾਰੀਆਂ ਇਮਾਰਤਾਂ, ਸਾਹ ਲੈਣਾ ਲੋਕਾਂ ਲਈ ਔਖਾ ਹੋਇਆ ਪਿਆ, ਬਿਮਾਰੀਆਂ ਵੱਧਦੀਆਂ ਜਾ ਰਹੀਆਂ ਨੇ, ਉਹਨਾਂ ਦੇ ਲਈ ਸਾਹ ਦੀਆਂ ਬਿਮਾਰੀਆਂ ਬਹੁਤ ਵਧੀਆਂ ਨੇ ਪਿਛਲੇ ਸਮੇਂ ਦੇ ਵਿੱਚ ਦਿੱਲੀ 'ਚ। ਇਸ ਕਰਕੇ ਵਿਦਿਆਰਥੀ ਆਏ ਨੇ ਮੂਹਰੇ ਧਰਨਾ ਲਾਉਣ ਲਈ, ਉਹਨਾਂ ਨੂੰ ਉਹ ਵਿਦਿਆਰਥੀਆਂ ਦਾ ਧਰਨਾ ਨਹੀਂ ਵੀ ਅੱਜ ਦੇ ਸਮੇਂ ਦੇ ਵਿੱਚ ਮਨਜ਼ੂਰ ਨਹੀਂ। ਇਸੇ ਤਰ੍ਹਾਂ ਇਸੇ ਤਰ੍ਹਾਂ ਉਹ ਇੱਥੇ ਵੀ ਸਾਰੇ ਕਿਤੇ ਹੈ ਵੀ ਉਹ ਚਾਹੁੰਦੇ ਨਹੀਂ। ਜਿਹੜੀ ਗੱਲ ਹੈ ਵੀ ਯੂਨੀਵਰਸਿਟੀ 'ਚ ਕਿੰਨੇ ਪਹੁੰਚੇ ਨੇ, ਬਹੁਤ ਥੋੜਾ ਤਬਕਾ ਪਹੁੰਚਿਆ।
ਹੂੰ
ਜਿੰਨੀਆਂ ਜਥੇਬੰਦਕ ਜਥੇਬੰਦੀਆਂ ਆਈਆਂ ਨੇ ਨਾ ਇਕੱਠੀਆਂ ਹੋ ਕੇ, ਅੰਬ ਸਾਹਿਬ ਦੇ ਕੋਲ ਉਹਨਾਂ ਨੂੰ ਬਹੁਤੀਆਂ ਨੂੰ ਰੋਕ ਲਿਆ ਗਿਆ, ਉਧਰ ਜ਼ੀਰਕਪੁਰ ਵਾਲੇ ਪਾਸੇ ਰੋਕਿਆ ਗਿਆ, ਇੱਧਰ ਸਾਰੰਗਪੁਰ ਬੈਰੀਅਰ ਤੇ ਰੋਕਿਆ ਗਿਆ।
ਹੂੰ ਜੀ
ਜਿੰਨਾ ਘੱਟ ਪਹੁੰਚਿਆ ਯੂਨੀਵਰਸਿਟੀ ਉਹ ਬਹੁਤ ਥੋੜਾ ਸੀ ਤੇ ਉਹ ਚਾਹੁੰਦੇ ਵੀ ਨਹੀਂ ਸੀ ਉਹ ਸਾਰਾ ਪਹੁੰਚੇ। ਇਸ ਕਰਕੇ ਉਹਨਾਂ ਨੇ ਸਟਾਰਟਿੰਗ ਦੇ ਵਿੱਚ ਪੂਰੇ ਬੈਰੀਕੇਡ ਲਾ ਕੇ ਗੇਟ ਗੂਟ ਬੰਦ ਕੀਤੇ। ਉਹ ਤਾਂ ਲੋਕ ਨੇ ਸਾਡੇ ਜਿਨ੍ਹਾਂ ਨੇ ਛੱਡਿਆ ਹੀ ਨਹੀਂ ਲੜਨਾ, ਤੇ ਉਹ ਐਂਡ ਤੱਕ ਦੋ ਘੰਟੇ ਲਗਾਤਾਰ ਕਸ਼ਮਕਸ਼ ਕਰਦੇ ਰਹੇ ਤੇ ਉਹ ਤੋਂ ਬਾਅਦ ਅੰਦਰ ਐਂਟਰੀ ਮਾਰ ਹੀ ਲਈ ਉਹਨਾਂ ਨੇ।
ਹੂੰ ਤੁਰ ਕੇ ਹੀ ਆ ਗਏ, ਮਾਰੀ ਗਏ। ਇੱਕ ਜਿਹੜਾ ਹੈਗਾ ਕਿਉਂਕਿ ਬੰਦਾ ਜਦੋਂ ਛੱਡ ਕੇ ਜਾਂਦਾ ਹੈ ਨਾ, ਲਾਸਟ ਸਵਾਲ ਆ ਤੁਹਾਡੇ ਵਾਸਤੇ ਕਿਉਂਕਿ ਕੁੜੀ ਨੇ ਜਾਣਾ ਵੀ ਹੈ, ਵੀ ਜਦੋਂ ਆਪਾਂ ਛੱਡ ਕੇ ਜਾਂਦਾ, ਤੁਸੀਂ ਹੁਣ ਸਟੂਡੈਂਟ ਹੈ ਨਹੀਂ ਗੇ ਇਸ ਵਕਤ ਹੈ ਨਾ, ਹੁਣ ਤੁਸੀਂ ਐਕਸ ਸਟੂਡੈਂਟ ਹੋ ਗਏ, ਕਈ ਵਾਰੀ ਲੱਗਦਾ ਯਾਰ ਵੀ ਯਾਰ ਜਾਣ ਤੋਂ ਬਾਅਦ ਕੀ ਪਤਾ ਵਿਦਿਆਰਥੀ ਰਾਜਨੀਤੀ ਖਤਮ ਹੀ ਨਾ ਹੋਵੇ। ਜਿਵੇਂ ਹੁਣ ਇਹ ਇਸ ਤਰ੍ਹਾਂ ਧਰਨੇ ਨੂੰ ਆਰਗੇਨਾਈਜ਼ ਕਰ ਰਿਹਾ ਸਾਰੇ ਜਾਣੇ, ਖੁਸ਼ ਹੋ ਕਿ ਜਿਹੜਾ ਹੈਗਾ ਤੁਹਾਡੇ ਨਾਲੋਂ ਜਿਵੇਂ ਉਹ ਕਹਿੰਦੇ ਇੱਕ ਇੱਕ ਦੌੜ ਨਹੀਂ ਹੁੰਦੀ ਦੂਜੇ ਨੂੰ ਡੰਡਾ ਫੜਾ ਕੇ ਰਿਲੇ ਰੇਸ ਚੱਲੀ ਜਾਂਦੀ ਹੈ ਮਤਲਬ।
ਹਾਂ, ਰੀਲੇ ਰੇਸ ਹੁੰਦੀ ਹੈ। ਨਹੀਂ, ਬਿਲਕੁਲ ਚੰਗੀ ਗੱਲ ਹੈ ਇਹ, ਇਹ ਵਧੀਆ ਇਹੀ ਹੋਣਾ ਚਾਹੀਦਾ ਹੈ ਵੀ ਵਿਦਿਆਰਥੀ ਜਿਹੜੇ ਨੇ ਉਹ ਯੂਨੀਵਰਸਿਟੀਆਂ ਦੇ ਵਿੱਚੋਂ ਜਦੋਂ ਜਾਂਦੇ ਨੇ ਤਾਂ ਆਪਦੇ ਅਗਲੇ ਵਾਰਸ ਵੀ ਤਿਆਰ ਕਰਕੇ ਜਾਣ, ਉਹਨਾਂ ਲਈ ਜ਼ਰੂਰੀ ਹੁੰਦਾ ਹੈ। ਤੇ ਇਸ ਯੂਨੀਵਰਸਿਟੀ ਦੇ ਵਿੱਚ ਤਾਂ ਮੈਨੂੰ ਲੱਗਦਾ ਵੀ ਇਹ ਧਰਨਾ ਪਹਿਲਾਂ ਵਾਲੇ ਧਰਨੇ ਵਾਂਗੂ ਹੀ ਇੱਕ ਉਹਨਾਂ ਨੇ ਮੋਰਚਾ ਬਣਾਇਆ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ।
ਜੀ।
ਬਸ ਮੇਰੀ ਇੱਕੋ ਇੱਕ ਇਹਨਾਂ ਨੂੰ ਸੁਝਾਅ ਦੇ ਤੌਰ ਤੇ ਮੈਂ ਦੇਣਾ ਚਾਹੂੰਗੀ ਵੀ ਸਿਆਸੀ ਪਾਰਟੀਆਂ ਤੋਂ ਦੂਰ ਰਹਿਣਾ ਚਾਹੀਦਾ। ਉਹੀ ਸਿਆਸੀ ਪਾਰਟੀਆਂ ਜਿਨ੍ਹਾਂ ਨੇ ਇਸ ਪੂਰੇ ਪੰਜਾਬ ਦਾ ਬੇੜਾ ਗਰਕ ਕੀਤਾ ਹੈ।
ਅੱਜ ਉਹਨਾਂ ਪਾਰਟੀਆਂ ਇਸ ਮੋਰਚੇ ਨੂੰ ਖਰਾਬ ਕਰਨ ਲਈ ਆ ਸਕਦੀਆਂ ਨੇ। ਅੱਜ ਤਰ੍ਹਾਂ ਤਰ੍ਹਾਂ ਦੇ ਐਲੀਮੈਂਟਸ ਜਿਹੜੇ ਇੱਥੇ ਪਹੁੰਚ ਕੇ ਖਰਾਬ ਕਰ ਸਕਦੇ ਨੇ। ਇਸ ਕਰਕੇ ਸਿਆਸੀ ਪਾਰਟੀਆਂ ਤੋਂ ਇੱਕ ਦੂਰੀ ਬਣਾ ਕੇ ਰੱਖੋ। ਵਿਦਿਆਰਥੀ ਜਿਹੜੇ ਨੇ ਉਹ ਮਿਲ ਕੇ ਚਲਾਉਣ ਮੋਰਚੇ ਨੂੰ, ਬਾਕੀ ਸਾਰੇ ਉਹਨਾਂ ਦੇ ਸਹਿਯੋਗੀ ਬਣ ਕੇ ਨਾਲ।
ਚਲੋ ਐਡਵੋਕੇਟ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ।